ਗੁਰੂ ਪਿਆਰਿਓ, ਗੁਰੂ ਜੀ ਰੱਬੀ ਬੰਦੇ ਸਨ, ਉਹਦੇ ਹੁਕਮ ਵਿੱਚ ਰਹਿੰਦੇ ਸਨ। ਰੱਬ ਦਾ ਸੱਦਾ ਆਇਆ, ਮਾਂ-ਬਾਪ, ਚਾਚਿਆਂ ਤਾਇਆਂ ਨੂੰ ਛੱਡ ਤੁਰੇ। ਕਿਸੇ ਲਾਲਚ ਤੇ ਮੋਹ ਪਿਆਰ ਨੇ ਉਹਨਾਂ ਦੇ ਚਰਨਾਂ ਨੂੰ ਸੁਨਹਿਰੀ ਜੰਜੀਰ ਨਾ ਮਾਰੇ। ਜਿਵੇਂ ਕਿਸੇ ਦਰੱਖਤ ਉੱਤੇ ਪੰਛੀ ਆ ਕੇ ਬੈਠਦਾ ਤੇ ਮਨ ਦੀ ਮੌਜ ਨਾਲ ਕਿਸੇ ਨੂੰ ਅਣਦੱਸੇ ਹੀ ਉਡਾਰੀ ਮਾਰ ਲੈਂਦਾ ਹੈ, ਤਿਵੇਂ ਗੁਰੂ ਜੀ ਭਾਣੇ ਅੰਦਰ ਤਲਵੰਡੀ ਆਏ, ਭਾਣੇ ਅੰਦਰ ਹੀ ਛੱਡ ਤੁਰੇ। ਮਾਤਾ ਨੇ ਤਰਲੇ ਕੀਤੇ, ਭਾਈਚਾਰੇ ਨੇ ਰੋਕਿਆ, ਰਾਏ ਬੁਲਾਰ ਨੇ ਆਖਿਆ, ਕਿਸੇ ਦੀ ਇੱਕ ਨਾ ਸੁਣੀ। ਮਰਦਾਨੇ ਨੂੰ ਸੱਦਦੇ ਆਖਿਆ, ਚੱਲ ਮਰਦਾਨਿਆ, ਦਾਤਾਰ ਦਾ ਹੁਕਮ ਆ ਗਿਆ ਹੈ। ਦੂਰ ਜੰਗਲ ਵਿੱਚ ਬੈਠਾ ਹੋਇਆ ਕੋਈ ਅਸਾਂ ਨੂੰ ਚੇਤੇ ਕਰ ਰਿਹਾ ਹੈ। ਸੜਦੀ ਆਤਮਾ ਵਾਲੇ ਅਸਾਂ ਨੂੰ ਉਡੀਕ ਰਹੇ ਨੇ। ਜਿਵੇਂ ਹੁਕਮ ਹੋਵੇ, ਮੈਂ ਤਿਆਰ ਹਾਂ। ਮਰਦਾਨੇ ਉੱਤਰ ਦਿੱਤਾ। ਤਲਵੰਡੀਓਂ ਨਿਕਲ ਕੇ ਦੱਖਣ ਨੂੰ ਹੋਏ। ਉਸ ਸਮੇਂ ਦੱਖਣੀ ਪੰਜਾਬ ਦਾ ਇਲਾਕਾ ਜੰਗਲ ਬੰਜਰ ਬਹੁਤ ਸੀ। ਦੂਰ ਦੂਰ ਤੱਕ ਕੋਈ ਟਾਵਾਂ ਟਾਵਾਂ ਪਿੰਡ ਹੁੰਦਾ ਸੀ। ਵਣ ਕਿੱਕਰ ਤੇ ਫਗਵਾੜੇ ਵਾਲੇ ਜੰਗਲ ਵਿੱਚ ਗੁਰੂ ਜੀ ਤੇ ਮਰਦਾਨਾ ਤੁਰ ਪਏ। ਗੁਰੂ ਜੀ ਪਵਨ ਆਹਾਰੀ ਸਨ। ਉਹਨਾਂ ਨੂੰ ਭੁੱਖ ਤ੍ਰੇਹ ਨਹੀਂ ਸੀ ਲੱਗਦੀ। ਸਰਬ ਸ਼ਕਤੀਮਾਨ ਉਹਨਾਂ ਨੂੰ ਸੰਤੋਖ ਸਬਰ ਬਖਸ਼ਿਆ ਹੋਇਆ ਸੀ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਦੀ ਹਾਲਤ ਸੀ। ਪਰਮਾਤਮਾ ਦੀ ਭਗਤੀ ਹੀ ਉਹਨਾਂ ਦੇ ਜੀਵਨ ਦਾ ਆਸਰਾ ਤੇ ਮਨੋਰਥ ਸੀ। ਪਰ ਮਰਦਾਨਾ ਸਧਾਰਨ ਮਨੁੱਖ ਸੀ। ਗੁਰੂ ਜੀ ਦੇ ਸੰਗਤ ਨੇ ਉਸ ਨੂੰ ਹੌਸਲਾ ਵਾਲਾ ਤਾਂ ਬਣਾਇਆ ਸੀ, ਪਰ ਜਨਮ ਜਮਾਂਤਰਾਂ ਦੀ ਭੁੱਖ ਉਸ ਦੀ ਛੇਤੀ ਹੀ ਨਹੀਂ ਜਾਂਦੀ। ਨਾਲ ਹੀ ਚੋਜੀ ਪ੍ਰਮੀਤਮ ਵੀ ਮਰਦਾਨੇ ਨਾਲ ਕਈ ਚੋਜ ਕਰਦਾ ਰਹਿੰਦਾ। ਤੀਹ ਕੋਹ ਤੋਂ ਉੱਪਰ ਪੰਧ ਕਰ ਲਿਆ, ਲੱਤਾਂ ਥੱਕ ਗਈਆਂ, ਭੁੱਖ ਸਤਾਉਣ ਲੱਗੀ। ਵਿਆਕੁਲ ਜਿਹਾ ਹੋਇਆ ਮਰਦਾਨਾ ਬੋਲਿਆ, ਥਕੇਵਾਂ ਤੇ ਭੁੱਖ ਤੰਗ ਕਰ ਰਹੀ ਹੈ, ਕਿਸੇ ਵਸੋਂ ਵਿੱਚ ਚੱਲੀਏ। ਕੋਈ ਜਲ ਵਾਲਾ ਅਸਥਾਨ ਆ ਲੈਣ ਦੇ। ਗੁਰੂ ਜੀ ਨੇ ਉੱਤਰ ਦਿੱਤਾ ਤੇ ਦੋਵੇਂ ਤੁਰ ਗਏ। ਚੱਲੋ ਚੱਲੀ ਇੱਕ ਕੋਹ ਪੰਧ ਹੋਰ ਚਲੇ ਗਏ। ਸੰਘਣਾ ਵਣ ਆਇਆ। ਨਿਰਮਲ ਜਲ ਦਾ ਇੱਕ ਕੱਚਾ ਤਲਾਅ ਸੀ। ਉਹ ਤਲਾਅ ਦੇ ਕਿਨਾਰੇ ਗੁਰੂ ਜੀ ਸਤਿ ਕਰਤਾਰ ਆਖ ਕੇ ਬੈਠ ਗਏ। ਨਿਰਮਲ ਜਲ ਨਾਲ ਪੰਜ ਇਸ਼ਨਾਨਾ ਕੀਤਾ। ਮਰਦਾਨੇ ਨੇ ਪੰਜ ਇਸ਼ਨਾਨਾ ਕਰਨ ਦੇ ਨਾਲ ਸੀਤਲ ਜਲ ਨੂੰ ਪੀ ਲਿਆ। ਪਾਣੀ ਪੀ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਾਲਕ, ਮੇਰੇ ਪੇਟ ਦਾ ਕੋਈ ਪ੍ਰਬੰਧ ਕਰੋ, ਭੁੱਖ ਦੀ ਖੋਹ ਤੰਗ ਕਰ ਰਹੀ ਹੈ। ਅੱਜ ਦੂਸਰਾ ਦਿਨ ਹੈ ਰੋਟੀ ਨੂੰ। ਮਰਦਾਨਿਆ, ਕਰਤਾਰ ਨੂੰ ਪੇਟ ਦੀ ਚਿੰਤਾ ਹੈ, ਤੂੰ ਚਿੰਤਾ ਨਾ ਕਰ। ਬੰਦੇ ਦੇ ਫਿਕਰ ਕਰਨ 'ਤੇ ਕੁਝ ਨਹੀਂ ਹੁੰਦਾ। ਜਦੋਂ ਕਰਤਾਰ ਫਿਕਰ ਕਰੇ ਤਾਂ ਮਨਸਾ ਪੂਰੀਆਂ ਹੁੰਦੀਆਂ ਹਨ। ਅੱਛਾ, ਕਰਤਾਰ ਦਾ ਹੁਕਮ ਹੈ, ਸੱਜੇ ਹੱਥ ਵੱਲ ਜਾ, ਅੱਗੇ ਨਗਰ ਆਵੇਗਾ। ਉਸ ਨਗਰ ਦੇ ਲੋਕ ਤੇਰੀ ਬਹੁਤ ਸੇਵਾ ਕਰਨਗੇ। ਪੇਟ ਭਰ ਕੇ ਰੋਟੀ ਖਾ ਆਵੀਂ, ਪਰ ਪੱਲੇ ਕੁਝ ਨਾ ਬੰਨ੍ਹੀਂ। ਪੰਛੀ ਤੇ ਦਰਵੇਸ਼ ਭੰਡਾਰੇ ਜਮ੍ਹਾਂ ਨਹੀਂ ਕਰਦੇ। ਲੋਕ ਤੈਨੂੰ ਚੀਜ਼ਾਂ ਦੇਣਗੇ, ਪਰ ਦੇਖੀਂ। ਦਾਤਾ, ਮੈਨੂੰ ਤਾਂ ਰੋਟੀ ਲੱਸੀ ਮਿਲਣੀ ਚਾਹੀਏ, ਹੋਰ ਕੁਝ ਨਹੀਂ ਲੋੜੀਂਦਾ। ਜਾਣ ਵਾਸਤੇ ਤਿਆਰ ਹੁੰਦੇ ਹੋਏ ਮਰਦਾਨੇ ਨੇ ਉੱਤਰ ਦਿੱਤਾ। ਨਗਰ ਦਾ ਹੋਣਾ ਸੁਣ ਕੇ ਉਹ ਬਹੁਤ ਖੁਸ਼ ਹੋ ਗਿਆ। ਜੰਗਲ ਘਣਾ ਸੀ, ਉਸ ਨੂੰ ਚੀਰਦਿਆਂ ਹੋਇਆ ਮਰਦਾਨਾ ਨਗਰ ਵਿੱਚ ਜਾ ਪੁੱਜਾ। ਗੁਰੂ ਜੀ ਦੀਆਂ ਬਰਕਤਾਂ ਦਾ ਸੱਦਾ। ਜਿਉਂ ਹੀ ਮਰਦਾਨਾ ਨਗਰ ਵਿੱਚ ਗਿਆ, ਤਿਉਂ ਹੀ ਨਗਰ ਵਾਸੀ ਉਸਦੇ ਸਵਾਗਤ ਵਾਸਤੇ ਆ ਗਏ। ਕਿਸੇ ਉਸ ਨੂੰ ਮੱਥਾ ਟੇਕਿਆ, ਕਿਸੇ ਜਲ ਪਾਣੀ ਪੁੱਛਿਆ। ਇੱਕ ਦਇਆਵਾਨ ਕਿਸਾਨ ਉਸ ਨੂੰ ਘਰ ਲੈ ਗਿਆ। ਸ਼ੱਕਰ ਘਿਓ ਪਕਾ ਕੇ ਰੋਟੀ ਖਵਾਈ। ਮੱਖਣ ਨਾਲ ਪੱਕੀਆਂ ਹੋਈਆਂ ਦੋੜਾਂ ਦੇ ਛੇ ਖਾ ਗਿਆ। ਜਦੋਂ ਰੱਜ ਉੱਠਿਆ ਤਾਂ ਘਰ ਵੇਲੇ ਉਸ ਨੇ ਇੱਕ ਰੇਜ਼ਾ ਰੇਜ਼ਾ ਦਿੱਤਾ। ਦੇਖੋ ਦੇਖੀ ਦੂਸਰੇ ਲੋਕ ਵੀ ਰੇਜ਼ੇ ਤੇ ਫੁਲਕਾਰੀਆਂ ਲੈ ਆਏ। ਕੁਝ ਚਾਂਦੀ ਦੇ ਦਮੜੇ ਹੋ ਗਏ। ਰੱਜ ਕੇ ਰੋਟੀ ਖਾਣ ਪਿੱਛੋਂ ਮਰਦਾਨਾ ਗੁਰੂ ਜੀ ਦੇ ਬਚਨਾਂ ਨੂੰ ਭੁੱਲ ਗਿਆ, ਜੋ ਉਹਨਾਂ ਕਿਹਾ ਸੀ, ਮਰਦਾਨਿਆ, ਲਾਲਚ ਨਾ ਕਰੀਂ। ਜਾਤ ਮਰੀਸੀ ਕੋਲ ਆਉਂਦਾ ਮਰਦਾਨਾ ਤੇ ਉਹਦੇ ਸਿਰ ਉੱਤੇ ਤਕੜੀ ਪੰਡ ਚੁੱਕੀ ਵੇਖ ਕੇ ਗੁਰੂ ਜੀ ਹੱਸ ਪਏ। ਲੋਭ ਜਗਤ ਨੂੰ ਖਾ ਰਿਹਾ ਹੈ, ਉਹਨਾਂ ਦਾ ਬਚਨ ਸੀ। ਮਰਦਾਨਾ ਕੋਲ ਆ ਗਿਆ, ਆਣ ਪੰਡ ਸੁੱਟੀ, ਕਿਉਂਕਿ ਭਾਰ ਨਾਲ ਉਸ ਦੀ ਧੌਣ ਦਾ ਮਣਕਾ ਟੁੱਟ ਰਿਹਾ ਸੀ। ਪੰਡ ਸੁੱਟ ਕੇ ਧੌਣ ਸਿੱਧੀ ਕੀਤੀ। ਸਾਹ ਚੜ੍ਹਿਆ ਹੋਇਆ ਸੀ, ਉਹ ਤਾਂ ਸਾਹ ਲੈਂਦਾ ਰਿਹਾ। ਗੁਰੂ ਜੀ ਉਹਦੇ ਵੱਲ ਦੇਖਦੇ ਰਹੇ। ਜਦੋਂ ਮਰਦਾਨੇ ਨੂੰ ਹੋਸ਼ ਆ ਗਈ ਤਾਂ ਗੁਰੂ ਜੀ ਬੋਲੇ, ਮਰਦਾਨਿਆ, ਪੇਟ ਭਰਨ ਪਿੱਛੋਂ ਬਚਨ ਭੁੱਲ ਗਿਉਂ, ਲਾਲਚ ਦਾ ਸ਼ਿਕਾਰ ਹੋ ਗਿਉਂ। ਇਹ ਲੀੜਿਆਂ ਦੀ ਪੰਡ ਕੀ ਕਰੇਗਾ, ਕਿੱਥੇ ਰੱਖੇਗਾ? ਅਸੀਂ ਸੈਲਾਨੀ ਸਾਧੂ ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਜਾਣਾ ਹੈ, ਘਰ ਮੁੜਨ ਦਾ ਕੋਈ ਪਤਾ ਨਹੀਂ। ਮਰਦਾਨਾ ਕੁਝ ਸ਼ਰਮਿੰਦਾ ਜਿਹਾ ਹੋ ਕੇ ਨੀਵੀਂ ਪਾ ਕੇ ਬੈਠਾ। ਉਸ ਨੂੰ ਕੁਝ ਨਹੀਂ ਔੜਦਾ, ਕੀ ਉੱਤਰ ਦੇਵਾਂ? ਸੱਚਮੁੱਚ ਮਾਲਕ ਨੇ ਉਸ ਨੂੰ ਕੁਝ ਲਿਆਉਣ ਤੋਂ ਰੋਕਿਆ ਸੀ। ਇਹ ਪੰਡ ਹੁਣ ਚੁੱਕ ਕੇ ਖੱਬੇ ਪਾਸੇ ਤੁਰ ਜਾ, ਨੇੜੇ ਇੱਕ ਨਗਰ ਆਵੇਗਾ, ਉੱਥੋਂ ਦੇ ਗਰੀਬ ਨੰਗੇ ਹੋਣਗੇ। ਇਹ ਸਭ ਕੁਝ ਉਹਨਾਂ ਨੂੰ ਵੰਡ ਆ। ਅਸੀਂ ਲੋਕ ਗ੍ਰਹਿਸਤੀ ਹਾਂ। ਥੋੜ੍ਹੀ ਭਗਤੀਆਂ ਵਾਲਿਆਂ ਤੇ ਗ੍ਰਹਿਸਤੀਆਂ ਨੂੰ ਇਹ ਪੂਜਾ ਦਾ ਧਾਨ ਨਹੀਂ ਪਚਦਾ। ਇਸ ਦੇ ਪਚਾਉਣ ਵਾਸਤੇ ਕਠਿਨ ਤਪੱਸਿਆ ਦੀ ਲੋੜ ਹੈ। ਇੱਕ ਲੀੜਾ ਇੱਕ ਨੂੰ ਦੇਵੀਂ, ਦੇਖੀਂ ਕਿਸੇ ਦੀ ਮੰਗ ਦੇਖ ਕੇ ਬਹੁਤੇ ਲੀੜੇ ਨਾ ਫੜਾ ਦੇਵੀਂ। ਗੁਰੂ ਜੀ, ਕੱਪੜੇ ਤਾਂ ਭਲਾ ਭਾਰੇ ਹਨ, ਮੈਥੋਂ ਚੁੱਕੇ ਨਹੀਂ ਜਾਣੇ, ਨੇ ਸਾਂਭੇ ਜਾਣੇ। ਇਹ ਤਾਂ ਮੈਂ ਲੋੜਵੰਦਾਂ ਵਿੱਚ ਵੰਡ ਆਉਂਦਾ ਹਾਂ, ਪਰ ਨਗਦ ਰੁਪਏ ਤਾਂ ਰੱਖ ਲਈਏ। ਇਹਨਾਂ ਦਾ ਕਿਹੜਾ ਭਾਰ ਲੱਗਣਾ ਹੈ, ਕਿਤੇ ਖਾਣ ਨੂੰ ਲੀਤਾ ਜਾਵੇਗਾ। ਲਾਲਚ ਦੇ ਆਸਰੇ ਹੇਠ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਇਹ ਦਮੜੇ ਵੀ ਦੇ ਆ, ਅਸਾਂ ਵਾਸਤੇ ਇਹ ਠੀਕਰੀਆਂ ਹਨ।
ਜੋ ਕਰਤਾਰ ਸਾਡੇ ਭੋਜਨ ਦਾ ਫਿਕਰ ਕਰਦਾ ਹੈ ਤਾਂ ਸਾਨੂੰ ਭਾਰ ਚੁੱਕਣ ਦੀ ਕੀ ਲੋੜ ਹੈ? ਆਖੇ ਲੱਗ ਸੁੱਖ ਪਾਈਏ, ਸਭ ਕੁਝ ਵੰਡ ਆ। ਮਰਦਾਨਾ ਗੁਰੂ ਜੀ ਆਗਿਆ ਨਾ ਮੋੜ ਸਕਿਆ। ਮੁੜ ਪੰਡ ਸਿਰ ਉੱਤੇ ਚੁੱਕ ਲਈ, ਦੂਸਰੇ ਪਾਸੇ ਨੂੰ ਤੁਰ ਗਿਆ। ਗੁਰੂ ਜੀ ਜੰਗਲ ਵਿੱਚ ਨਿਰੰਕਾਰ ਨਾਲ ਲਿਵ ਜੋੜੀ ਬੈਠੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।